ਤੇ ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਲੰਗਿਆਣਾ ਖੁਰਦ ਦੇ ਵਿੱਚ ਖੜ੍ਹੇ ਹਾਂ, ਜਿੱਥੋਂ ਦਾ ਇਤਿਹਾਸ ਬਹੁਤ ਹੀ ਲਾਜਵਾਬ ਹੈ। ਜਗ੍ਹਾ ਦੇ ਉੱਪਰ ਲੱਗੇ ਹੋਏ ਨਲਕੇ ਤੋਂ ਪੰਜ ਚੂਲੇ ਜਲ ਛਕਣ ਨਾਲ ਅਤੇ ਸਰੋਵਰ ਵਿੱਚ ਪੰਜ ਇਸ਼ਨਾਨ ਕਰਨ ਨਾਲ ਸਾਰੇ ਰੋਗ ਦੂਰ ਹੁੰਦੇ ਆ। ਸੋ ਇਸ ਜਗ੍ਹਾ ਦੇ ਉੱਪਰ ਲੋਕ ਮੰਨਦੇ ਆ ਕਿ ਇਸ ਜਗ੍ਹਾ ਦੇ ਉੱਪਰ ਇਸ਼ਨਾਨ ਕਰਨ ਦੇ ਨਾਲ ਰੋਗ ਕੱਟੇ ਜਾਂਦੇ ਆ। ਇਸ ਜਗ੍ਹਾ ਦੇ ਉੱਪਰ ਨਲਕੇ ਤੋਂ ਪਾਣੀ ਦੇ ਅੱਖਾਂ ਦੇ ਵਿੱਚ ਛਿੱਟੇ ਮਾਰਨ ਦੇ ਨਾਲ ਅੱਖਾਂ ਦੀ ਗਈ ਹੋਈ ਰੋਸ਼ਨੀ ਵਾਪਸ ਆਉਂਦੀ ਹੈ। ਰੋਜ਼ ਇੱਥੇ ਸੰਗਤਾਂ ਆਉਂਦੀਆਂ ਨੇ।
ਮੈਨੂੰ ਸੱਤ ਅੱਠ ਸਾਲ ਹੋ ਗਏ ਆਉਂਦੇ ਨੂੰ। ਮੇਰੇ ਘਰ ਵਾਲੀ ਢਿੱਲੀ ਹੋ ਗਈ ਸੀ ਭੈਣੋ, ਉਹਦੇ ਜਨੇਊ ਨਿਕਲਿਆ ਸੀ ਮੱਥੇ 'ਚ ਅਤੇ ਦਿਸਣੋਂ ਬੰਦ ਹੋ ਗਿਆ, ਕੰਧਾਂ 'ਚ ਵੱਜਦੀ ਫਿਰੇ, ਰੋਟੀਆਂ ਸਾਡੀਆਂ ਕੋਈ ਪਕਾਵੇ ਨਾ। ਉਹ ਆਂਹਦਾ ਬਾਈ ਤੂੰ ਨਲਕੇ ਵਾਲੀ ਜਗ੍ਹਾ 'ਤੇ ਜਾ, ਇੱਥੇ ਪਰਮਜੀਤ ਬਾਬੇ ਪਰਮਜੀਤ ਦੇ ਡੇਰੇ। ਭੈਣੋ ਤੁਸੀਂ ਸੱਚ ਨਹੀਂ ਮੰਨਣਾ, ਤੀਜੇ ਥੌਲੇ ਰੋਟੀਆਂ ਪਕਾਉਣ ਲੱਗ ਗਈ ਮੇਰੇ ਘਰ ਵਾਲੀ ਤੇ ਧਾਰਾਂ ਕੱਢਣ ਲੱਗ ਗਈ ਤੀਜੇ ਥੌਲੇ।
ਉੱਨੀ ਸੌ ਚੁਰਾਸੀ ਦੇ ਵਿੱਚ ਨਾ ਸਾਨੂੰ ਮਾੜਾ ਇਹਦੇ ਬਾਰੇ ਪਤਾ ਲੱਗਾ ਸੀ ਵੀ ਕੋਈ ਜਗ੍ਹਾ ਆਪਣਾ ਖੇਤ ਹੀ ਹੈ ਇਹ, ਇਹਦੇ ਬਾਰੇ ਪਤਾ ਲੱਗਾ ਜੀ ਕੋਈ ਜਗ੍ਹਾ ਇੱਥੇ। ਇਹਨਾਂ ਨੂੰ ਅਸੀਂ ਭਰਨਾ ਸ਼ੁਰੂ ਕਰਤਾ, ਕਾਫੀ ਟਰੈਕਟਰਾਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ। ਆਖਰਕਾਰ ਜਦੋਂ ਸਾਡੀ ਵਾਰੀ ਆਈ, ਅਸੀਂ ਆਪਦੀ ਸੁਰਤ ਦੇ ਵਿੱਚ ਭਰਨ ਲੱਗੇ ਅਤੇ ਸਾਨੂੰ ਇਸ ਬਾਰੇ ਪਤਾ ਲੱਗਾ ਵੀ ਇੱਥੇ ਕੋਈ ਜਗ੍ਹਾ ਹੈ। ਚਲੋ ਇੱਥੇ ਨਲਕਾ ਲਵਾਇਆ, ਨਲਕਾ ਲਵਾਉਣ ਤੋਂ ਅਸੀਂ ਬਾਅਦ ਆਪਦੇ ਅੱਖਾਂ 'ਚ ਪੰਜ ਚੂਲੇ ਮਾਰੇ ਅਤੇ ਸਾਡੀ ਕੋਈ ਜਿਹੜੀ ਰੜਕ ਸੀਗੀ ਪੈਂਦੀ ਉਹ ਤਾਂ ਘੱਟ ਗਈ, ਅਤੇ ਜਿਹੜੀ ਸਾਡੀ ਤਿੰਨ ਨੰਬਰ ਦੀ ਐਨਕ ਲੱਗੀ ਸੀਗੀ ਉਹ ਸਾਡੀ ਫਿਰ ਵੀਹਾਂ ਬਾਈਆਂ ਦਿਨਾਂ 'ਚ ਉਹ ਵੀ ਲਹਿ ਗਈ। ਕਿਸੇ ਤਰ੍ਹਾਂ ਦਾ ਰੋਗ ਵੀ ਹੈ ਜਿਹੜਾ ਸਰਧਾ ਨਾਲ ਆ ਕੇ ਪੰਜ ਚੂਲੇ ਛਕਦਾ, ਘਰੇ ਲੈ ਜਾਂਦਾ, ਘਰੇ ਲਿਜਾ ਕੇ ਸੁਬਾਹ ਸ਼ਾਮ ਪੰਜ ਪੰਜ ਚੂਲੇ ਛਕਦਾ, ਪੰਜ ਇਸ਼ਨਾਨ ਕਰਦਾ ਇੱਥੇ ਆ ਕੇ, ਅਤੇ ਉਹਦਾ ਕਿਸੇ ਤਰ੍ਹਾਂ ਦਾ ਰੋਗ ਆ ਉਹ ਮਾਲਕ ਦੀ ਕਿਰਪਾ ਨਾਲ ਕੱਟਿਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਤ। ਇਹ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ ਤੇ ਇਸ ਧਰਤੀ ਤੇ ਬਹੁਤ ਸਾਰੀਆਂ ਇਤਿਹਾਸਕ ਅਜਿਹੀਆਂ ਜਗ੍ਹਾਵਾਂ ਨੇ ਜਿਨ੍ਹਾਂ ਦੇ ਇਤਿਹਾਸ ਤੋਂ ਅਸੀਂ ਕੋਹਾਂ ਦੂਰ ਹਾਂ। ਤੇ ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਪਿੰਡ ਲੰਗਿਆਣਾ ਖੁਰਦ ਦੇ ਵਿੱਚ ਖੜ੍ਹੇ ਹਾਂ, ਜਿੱਥੋਂ ਦਾ ਇਤਿਹਾਸ ਬਹੁਤ ਹੀ ਲਾਜਵਾਬ ਹੈ। ਗੱਲ ਮੈਂ ਇਤਿਹਾਸ ਦੀ ਕਰਾਂ ਤਾਂ ਇੱਥੇ ਤੁਸੀਂ ਲਿਖਿਆ ਵਾ ਵੀ ਪੜ੍ਹ ਰਹੇ ਹੋਵੋਗੇ ਬੋਰਡ, ਜਗ੍ਹਾ ਦੇ ਉੱਪਰ ਲੱਗੇ ਹੋਏ ਨਲਕੇ ਤੋਂ ਪੰਜ ਚੂਲੇ ਜਲ ਛਕਣ ਨਾਲ ਅਤੇ ਸਰੋਵਰ ਵਿੱਚ ਪੰਜ ਇਸ਼ਨਾਨ ਕਰਨ ਨਾਲ ਸਾਰੇ ਰੋਗ ਦੂਰ ਹੁੰਦੇ ਆ ਤੇ ਅੱਖਾਂ ਵਿੱਚ ਪੰਜ ਵਾਰ ਜਲ ਦੇ ਛਿੱਟੇ ਮਾਰਨ ਨਾਲ ਅੱਖਾਂ ਦੀ ਘਟੀ ਹੋਈ ਰੋਸ਼ਨੀ ਠੀਕ ਹੁੰਦੀ ਹੈ। ਇਹ ਇਤਿਹਾਸ ਹੈ ਜੋ ਕਿ ਨਲਕੇ ਵਾਲੀ ਇੱਕ ਜਗ੍ਹਾ ਬਣੀ ਹੋਈ ਹੈ ਲੰਗਿਆਣਾ ਖੁਰਦ ਦੇ ਵਿੱਚ, ਤੇ ਅੱਜ ਅਸੀਂ ਉੱਥੇ ਮੌਜੂਦ ਹਾਂ। ਸੰਗਤਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਇੱਥੋਂ ਦੇ ਸੇਵਾਦਾਰਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਪੂਰਾ ਇਤਿਹਾਸ ਕੀ ਹੈ ਉਸ ਤੋਂ ਤੁਹਾਨੂੰ ਜਿਹੜਾ ਅਸੀਂ ਜਾਣੂ ਵੀ ਕਰਵਾਵਾਂਗੇ। ਤੇ ਆਓ ਤੁਹਾਨੂੰ ਅਸੀਂ ਕਰਵਾਉਂਦੇ ਹਾਂ ਇਸ ਜਗ੍ਹਾ ਦੇ ਦਰਸ਼ਨ, ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਤੁਹਾਨੂੰ ਅਸੀਂ ਕਰਵਾਉਣੇ ਆ ਤੇ ਸੰਗਤਾਂ ਦੇ ਨਾਲ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ।
ਤੇ ਆਓ ਜੀ, ਤੁਸੀਂ ਵੀ ਕਰੋ ਇਸ ਪਾਵਨ ਪਵਿੱਤਰ ਜਗ੍ਹਾ ਦੇ ਦਰਸ਼ਨ। ਬਹੁਤ ਸਾਰੀਆਂ ਅਜਿਹੀਆਂ ਇਤਿਹਾਸਕ ਜਗ੍ਹਾਵਾਂ ਨੇ ਜਿੱਥੇ ਕਿ ਮੈਡੀਕਲ ਸਾਇੰਸ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਹੱਥ ਖੜ੍ਹੇ ਕਰ ਦਿੱਤੇ ਜਾਂਦੇ ਆ, ਪਰ ਪੰਜਾਬ ਦੇ ਇਤਿਹਾਸ ਦੀ ਗੱਲ ਕਰੀਏ, ਗੁਰੂਆਂ ਪੀਰਾਂ ਪੈਗੰਬਰਾਂ ਦੀ ਸਾਡੀ ਧਰਤੀ ਹੈ। ਸੋ ਬਹੁਤ ਸਾਰੀਆਂ ਅਜਿਹੀਆਂ ਜਗ੍ਹਾਵਾਂ ਨੇ ਜਿੱਥੇ ਲੋਕਾਂ ਦੀਆਂ ਮੰਨਤਾਵਾਂ ਪੂਰੀਆਂ ਹੁੰਦੀਆਂ ਨੇ। ਇਸ ਜਗ੍ਹਾ ਦਾ ਇਤਿਹਾਸ ਵੀ ਕੁਝ ਐਸਾ ਹੀ ਹੈ। ਸੋ ਇਸ ਜਗ੍ਹਾ ਦੇ ਉੱਪਰ ਲੋਕ ਮੰਨਦੇ ਆ ਕਿ ਇਸ ਜਗ੍ਹਾ ਦੇ ਉੱਪਰ ਇਸ਼ਨਾਨ ਕਰਨ ਦੇ ਨਾਲ ਰੋਗ ਕੱਟੇ ਜਾਂਦੇ ਆ। ਇਸ ਜਗ੍ਹਾ ਦੇ ਉੱਪਰ ਨਲਕੇ ਤੋਂ ਪਾਣੀ ਦੇ ਅੱਖਾਂ ਦੇ ਵਿੱਚ ਛਿੱਟੇ ਮਾਰਨ ਦੇ ਨਾਲ ਅੱਖਾਂ ਦੀ ਗਈ ਹੋਈ ਰੋਸ਼ਨੀ ਵਾਪਸ ਆਉਂਦੀ ਹੈ। ਰੋਜ਼ ਇੱਥੇ ਸੰਗਤਾਂ ਆਉਂਦੀਆਂ ਨੇ, ਆ ਕੇ ਸੰਗਤਾਂ ਜਿਹੜੇ ਆਪਣੇ ਰੋਗਾਂ ਤੋਂ ਨਿਜਾਤ ਪਾਉਂਦੀਆਂ ਨੇ ਤੇ ਐਤਵਾਰ ਵਾਲੇ ਦਿਨ ਇਸ ਜਗ੍ਹਾ ਦੇ ਉੱਪਰ ਬਹੁਤ ਜ਼ਿਆਦਾ ਸੰਗਤਾਂ ਪਹੁੰਚਦੀਆਂ ਨੇ। ਸੋ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅੱਜ ਦਿਨ ਮੰਗਲਵਾਰ ਹੈ ਤੇ ਫਿਰ ਵੀ ਕਾਫੀ ਸੰਗਤਾਂ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ। ਦੂਰੋਂ ਦੂਰੋਂ ਲੋਕ ਆਉਂਦੇ ਆ ਇਸ ਜਗ੍ਹਾ ਦੇ ਉੱਪਰ, ਕਿਉਂਕਿ ਲੋਕਾਂ ਦਾ ਮੰਨਣਾ ਕਿ ਜੋ ਸੱਚੇ ਦਿਲ ਨਾਲ, ਸ਼ਰਧਾ ਦੇ ਨਾਲ ਇਸ ਜਗ੍ਹਾ ਦੇ ਉੱਪਰ ਆਉਂਦਾ, ਨਤਮਸਤਕ ਹੁੰਦਾ, ਇਸ਼ਨਾਨ ਕਰਦਾ, ਨਲਕੇ ਤੋਂ ਜਲ ਦੇ ਛਿੱਟੇ ਲੈਂਦਾ, ਤਾਂ ਉਸ ਦੀਆਂ ਕਈ ਭਿਆਨਕ ਬਿਮਾਰੀਆਂ ਵੀ ਕੱਟੀਆਂ ਜਾਂਦੀਆਂ ਨੇ। ਇਸ ਜਗ੍ਹਾ ਦੇ ਮੁੱਖ ਸੇਵਾਦਾਰ ਬਾਬਾ ਪਰਮਜੀਤ ਸਿੰਘ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ।
ਸੋ ਬਾਬਾ ਜੀ, ਕੀ ਇਤਿਹਾਸ ਹੈਗਾ ਇਸ ਜਗ੍ਹਾ ਦੇ ਉੱਪਰ? ਜਿਵੇਂ ਕਿ ਲੋਕਾਂ ਦਾ ਮੰਨਣਾ ਕਿ ਇੱਥੇ ਬਿਮਾਰੀਆਂ ਠੀਕ ਹੁੰਦੀਆਂ ਨੇ, ਕਿਵੇਂ ਪ੍ਰਗਟ ਹੋਈ ਸੀ ਇਹ ਜਗ੍ਹਾ, ਪੂਰਾ ਇਤਿਹਾਸ ਕੀ ਹੈ?
ਉੱਨੀ ਸੌ ਚੁਰਾਸੀ ਦੇ ਵਿੱਚ ਨਾ ਸਾਨੂੰ ਮਾੜਾ ਇਹਦੇ ਬਾਰੇ ਪਤਾ ਲੱਗਾ ਸੀ ਵੀ ਕੋਈ ਜਗ੍ਹਾ ਆਪਣਾ ਖੇਤ ਹੀ ਹੈ ਇਹ, ਇਹਦੇ ਬਾਰੇ ਪਤਾ ਲੱਗਾ ਜੀ ਕੋਈ ਜਗ੍ਹਾ ਇੱਥੇ। ਇਹਨਾਂ ਨੂੰ ਅਸੀਂ ਭਰਨਾ ਸ਼ੁਰੂ ਕਰਤਾ। ਕਾਫੀ ਟਰੈਕਟਰਾਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ। ਆਖਰਕਾਰ ਜਦੋਂ ਸਾਡੀ ਵਾਰੀ ਆਈ, ਅਸੀਂ ਆਪਦੀ ਸੁਰਤ ਦੇ ਵਿੱਚ ਭਰਨ ਲੱਗੇ ਅਤੇ ਸਾਨੂੰ ਇਸ ਬਾਰੇ ਪਤਾ ਲੱਗਾ ਵੀ ਇੱਥੇ ਕੋਈ ਜਗ੍ਹਾ ਹੈ। ਚਲੋ ਇੱਥੇ ਨਲਕਾ ਲਵਾਇਆ। ਨਲਕਾ ਲਵਾਉਣ ਤੋਂ ਅਸੀਂ ਬਾਅਦ ਆਪਦੇ ਅੱਖਾਂ 'ਚ ਪੰਜ ਚੂਲੇ ਮਾਰੇ ਅਤੇ ਸਾਡੀ ਕੋਈ ਜਿਹੜੀ ਰੜਕ ਸੀਗੀ ਪੈਂਦੀ ਉਹ ਤਾਂ ਘੱਟ ਗਈ, ਅਤੇ ਜਿਹੜੀ ਸਾਡੀ ਤਿੰਨ ਨੰਬਰ ਦੀ ਐਨਕ ਲੱਗੀ ਸੀਗੀ ਉਹ ਸਾਡੀ ਫਿਰ ਵੀਹਾਂ ਬਾਈਆਂ ਦਿਨਾਂ 'ਚ ਉਹ ਵੀ ਲਹਿ ਗਈ। ਉਸ ਤੋਂ ਬਾਅਦ ਬਾਹਰ ਚਲੇ ਗਏ। ਫਿਰ ਸਾਨੂੰ ਹੁਕਮ ਹੋਇਆ ਦੋ ਸਾਲ ਬਾਅਦ ਵੀ ਭਾਈ ਸੇਵਾ ਸਾਂਭੋ ਜਾ ਕੇ। ਫਿਰ ਅਸੀਂ ਨੌ ਮਹੀਨੇ ਵੀਰੇ ਰਹੇ, ਨਹੀਂ ਆ ਰਹੇ ਸੀਗੇ। ਚਲੋ ਮਾਲਕ ਦੀ ਐਸੀ ਕਿਰਪਾ ਹੋਈ, ਆਖਰਕਾਰ ਸਾਨੂੰ ਸਾਰਾ ਕੁਛ ਤਿਆਗ ਕੇ ਅਰਦਾਸ ਕਰਨੀ ਪਈ ਵੀ ਮਾਲਕਾ ਅਸੀਂ ਜਾਵਾਂਗੇ, ਸਾਡੇ 'ਤੇ ਕਿਰਪਾ ਕਰੋ। ਫਿਰ ਇਹ ਆ ਕੇ ਅਸੀਂ ਦੋ ਹਜ਼ਾਰ ਇੱਕ ਦੇ ਵਿੱਚ ਸੇਵਾ ਸੰਭਾਲੀ।
ਕਿਹੜੇ ਕਿਹੜੇ ਦਿਨ ਲੋਕ ਇੱਥੇ ਆਉਂਦੇ ਨੇ, ਕਿਹੜੇ ਕਿਹੜੇ ਦਿਨ ਜ਼ਿਆਦਾਤਰ ਲੋਕ ਆ ਕੇ ਨਤਮਸਤਕ ਹੁੰਦੇ?
ਅਤੇ ਜ਼ਿਆਦਾ ਹੀ ਵੀਰਵਾਰ ਅਤੇ ਮੰਗਲਵਾਰ ਅਤੇ ਐਤਵਾਰ। ਐਤਵਾਰ ਤਾਂ ਯਾਨੀ ਜ਼ਿਆਦਾ ਹੀ ਹੁੰਦੀ ਹੈ ਸੰਗਤ, ਅਤੇ ਵੀਰਵਾਰ ਅਤੇ ਮੰਗਲਵਾਰ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਕਿਉਂਕਿ ਥੋੜ੍ਹਾ ਜਿਹਾ ਐਤਵਾਰ ਛੁੱਟੀ ਦਾ ਦਿਨ ਹੁੰਦਾ, ਫਿਰ ਉਹਦੇ ਵੱਧ ਜਾਂਦੀ ਆ। ਬਾਕੀ ਕੋਈ ਵੀ ਦਿਨ ਆ, ਤਿੰਨਾਂ ਦਿਨਾਂ 'ਚੋਂ ਕੋਈ ਵੀ ਆ ਕੇ ਪੰਜ ਹਾਜ਼ਰੀਆਂ ਭਰ ਸਕਦਾ, ਜਿਹੜਾ ਸਰਧਾ ਦੇ ਨਾਲ ਪੰਜ ਹਾਜ਼ਰੀਆਂ ਭਰਦਾ, ਕਿਉਂਕਿ ਸਾਰਿਆਂ ਤੋਂ ਵੱਡੀ ਸਰਧਾ ਹੈ। ਧੰਨੇ ਭਗਤ ਨੇ ਵੀ ਦੇਖ ਲਓ ਪੱਥਰ 'ਚੋਂ ਰੱਬ ਪਾ ਲਿਆ ਸੀਗਾ, ਜੇ ਸਰਧਾ ਸੀ ਤਾਂ। ਉਸੇ ਤਰ੍ਹਾਂ ਜਿਹੜਾ ਕੋਈ ਸਰਧਾ ਰੱਖ ਕੇ ਆਉਂਦਾ, ਸਾਰਿਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਤੇ ਬਾਬਾ ਜੀ, ਕਿਹੜੇ ਕਿਹੜੇ ਰੋਗ ਇੱਥੇ ਲੋਕਾਂ ਦੇ ਕੱਟੇ ਜਾਂਦੇ? ਜਿਵੇਂ ਸੁਣਨ ਦੇ ਵਿੱਚ ਆਇਆ ਕਿ ਕੋਈ ਵੀ ਸ਼ਖਸ ਇੱਥੇ ਆ ਕੇ ਪੰਜ ਵਾਰ ਇਸ਼ਨਾਨ ਕਰ ਲਏ ਜਾਂ ਨਲਕੇ ਤੋਂ ਚੂਲੇ ਲੈਂਦਾ ਤਾਂ ਕਈ ਬਿਮਾਰੀਆਂ ਵੀ ਕੱਟੀਆਂ ਜਾਂਦੀਆਂ ਨੇ।
ਦੇਖੋ ਜੀ, ਜਿਵੇਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਸਰਧਾ ਦੀ ਗੱਲ ਆ, ਸਰਧਾ ਦੇ ਨਾਲ ਕੋਈ ਵੀ ਰੋਗ ਆ ਕਿਸੇ ਦਾ, ਕਿਸੇ ਤਰ੍ਹਾਂ ਦਾ ਰੋਗ ਵੀ ਹੈ ਜਿਹੜਾ ਸਰਧਾ ਨਾਲ ਆ ਕੇ ਪੰਜ ਚੂਲੇ ਛਕਦਾ, ਘਰੇ ਲੈ ਜਾਂਦਾ, ਘਰੇ ਲਿਜਾ ਕੇ ਸੁਬਾਹ ਸ਼ਾਮ ਪੰਜ ਪੰਜ ਚੂਲੇ ਛਕਦਾ, ਪੰਜ ਇਸ਼ਨਾਨ ਕਰਦਾ ਇੱਥੇ ਆ ਕੇ, ਅਤੇ ਉਹਦਾ ਕਿਸੇ ਤਰ੍ਹਾਂ ਦਾ ਰੋਗ ਆ ਉਹ ਮਾਲਕ ਦੀ ਕਿਰਪਾ ਨਾਲ ਕੱਟਿਆ ਜਾਂਦਾ।
ਸੋ ਇੱਥੋਂ ਦੀਆਂ ਸੰਗਤਾਂ ਮੇਰੇ ਨਾਲ ਮੌਜੂਦ ਨੇ।
ਹਾਂਜੀ,
ਅ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਸਿੰਘ ਗਿੱਲ ਹੈ ਜੀ, ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ। ਅਤੇ ਸਾਨੂੰ ਇਹ ਉੱਥੇ ਆਉਂਦੇ ਨੂੰ ਘੱਟੋ ਘੱਟ ਦੋ ਢਾਈ ਸਾਲ ਹੋ ਗਏ ਅਤੇ ਜਦੋਂ ਦੇ ਆਉਣ ਲੱਗੇ ਹਾਂ ਸਾਡੇ ਤੋਂ ਉਹਦੀ ਬਹੁਤ ਸੁੱਖ ਸ਼ਾਂਤੀ ਹੈ, ਬਹੁਤ ਮਨ ਨੂੰ ਸ਼ਾਂਤੀ ਮਿਲੀ। ਪਹਿਲਾਂ ਸਾਡਾ ਤਾਂ ਯਾਨੀ ਕਿ ਮਨ ਬਹੁਤ ਦੁਖੀ ਹੁੰਦਾ ਸੀਗਾ। ਜਦੋਂ ਦੇ ਆਣ ਕੇ ਬਾਬਾ ਜੀ ਕੋਲੇ ਕੀਤੇ ਬਚਨ, ਉਹਨਾਂ ਦਿਨਾਂ ਤੋਂ ਸਾਨੂੰ ਅੱਜ ਦੋ ਢਾਈ ਸਾਲ ਹੋ ਗਏ ਅਸੀਂ ਇਹਨਾਂ ਦੇ ਲੜ ਲੱਗੇ ਹਾਂ ਅਤੇ ਸਾਡੇ ਘਰੇ ਸੁੱਖ ਸ਼ਾਂਤੀ ਹੈ ਬਿਲਕੁਲ, ਮਹਾਰਾਜ ਦੀ ਕਿਰਪਾ। ਇੱਥੇ ਯਾਨੀ ਕਿ ਇਉਂ ਆ ਵੀ ਨਾ ਤਾਂ ਕੋਈ ਪਖੰਡਬਾਜ਼ ਆ, ਨਾ ਇੱਥੇ ਕੋਈ ਦੂਜੀ ਗੱਲ ਆ, ਇੱਥੇ ਗੁਰੂ ਮਹਾਰਾਜ ਦੀ ਗੱਲ ਆ ਅਤੇ ਜੋ ਗੱਲ ਮੂਹਰੇ ਬਾਬਾ ਜੀ ਦੇ ਆਉਂਦੀ ਆ ਇਹਨਾਂ ਦਾ ਹੁਕਮ ਦੇ ਅੰਦਰ ਉਹੀ ਗੱਲ ਕਰਦੇ, ਦੂਜੀ ਫਾਲਤੂ ਗੱਲ ਨਹੀਂ ਕਰਦੇ। ਕੋਈ ਧਾਗਾ ਤਵੀਤ ਨਹੀਂ, ਕੋਈ ਕੁਛ ਨਹੀਂ, ਕੋਈ ਵਹਿਮ ਭਰਮ ਨਹੀਂ, ਕੋਈ ਲਾਲਚ ਨਹੀਂ, ਇੱਦਾਂ ਦੇ ਬਾਬਾ ਜੀ ਦੇ।
ਜਿਵੇਂ ਜੀ ਦੱਸਿਆ ਜਾਂਦਾ ਕਿ ਨਲਕੇ ਦੇ ਉੱਪਰ ਛਿੱਟੇ ਮਾਰਨ ਦੇ ਨਾਲ ਅੱਖਾਂ ਦੀ ਰੋਸ਼ਨੀ ਵਾਪਸ ਆਉਂਦੀ ਹੈ, ਤਾਂ ਇਹ ਇਹ ਮਤਲਬ ਅ, ਤੁਹਾਡੇ ਵੀ ਕਿਸੇ ਨੂੰ ਫਾਇਦਾ ਹੋਇਆ?
ਹਾਂਜੀ ਹਾਂਜੀ, ਵਾਕਿਆ ਹੀ ਚਲੋ ਆਪਣੇ ਤਾਂ ਹਜੇ ਤਾਂ ਵੈਸੇ ਮਹਾਰਾਜ ਦੀ ਮਿਹਰ ਆ ਵੀ ਅੱਖਾਂ ਦਾ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ, ਪਰ ਫਿਰ ਵੀ ਅਸੀਂ ਜਦੋਂ ਦੇ ਆਣ ਕੇ ਸਰੋਵਰ 'ਚ ਇਸ਼ਨਾਨ ਕਰਨ ਲੱਗੇ ਹਾਂ ਜਾਂ ਇਸ਼ਨਾਨ ਕੀਤਾ ਜਾਂ ਸੰਗਤਾਂ ਤੋਂ ਸੁਣਿਆ, ਅੱਜ ਤੋਂ ਵੀਹ ਵੀਹ ਸਾਲ ਹੋ ਗਏ ਸੰਗਤ ਜਿਹੜੀ ਪਹਿਲਾਂ ਆਉਂਦੀ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਨੂੰ ਇੰਨੇ ਸਾਲ ਹੋ ਗਏ ਆਉਂਦਿਆਂ ਨੂੰ, ਅਤੇ ਸਾਨੂੰ ਆਣ ਕੇ ਵੀ ਪਤਾ ਲੱਗਿਆ ਵਾਕਿਆ ਹੀ ਇਹ ਗੱਲ ਵੀ ਹੈਗੀ ਆ ਜਾਂ ਸਹੀ ਆ। ਸਹੀ ਕਰਕੇ ਤਾਂ ਸਹੀ ਨੂੰ ਕਹਾਂਗੇ ਅਤੇ ਜੇ ਗਲਤ ਹੁੰਦੀ ਤਾਂ ਫਿਰ ਅਸੀਂ ਇੱਥੇ ਆਉਣਾ ਲੈਣ ਕੀ ਆਉਣਾ ਸੀਗਾ। ਇਸ ਕਰਕੇ ਇਹ ਜਗ੍ਹਾ ਦਾ ਜਾਣੀ ਕਿ ਜੋ ਇਹਨਾਂ ਦੀ ਇੱਥੋਂ ਦੀ ਮਾਨਤਾ ਹੈਗੀ ਆ, ਅਸੀਂ ਉਸ ਦੇ ਵਿੱਚ ਰਵਾਂਗੇ ਤਾਂ ਕਾਮਯਾਬ ਹੋ ਕੇ ਜਾਵਾਂਗੇ। ਬਾਕੀ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ, ਫਾਕਾ ਨਹੀਂ, ਬੜੀ ਮਾਲਕ ਦੀ ਕਿਰਪਾ।
ਮੈਨੂੰ ਸੱਤ ਅੱਠ ਸਾਲ ਹੋ ਗਏ ਆਉਂਦੇ ਨੂੰ। ਮੇਰੇ ਘਰ ਵਾਲੀ ਢਿੱਲੀ ਹੋ ਗਈ ਸੀ ਭੈਣੋ, ਉਹਦੇ ਜਨੇਊ ਨਿਕਲਿਆ ਸੀ ਮੱਥੇ 'ਚ ਅਤੇ ਦਿਸਣੋਂ ਬੰਦ ਹੋ ਗਿਆ, ਕੰਧਾਂ 'ਚ ਵੱਜਦੀ ਫਿਰੇ, ਰੋਟੀਆਂ ਸਾਡੀਆਂ ਕੋਈ ਪਕਾਵੇ ਨਾ, ਨਾ ਕੋਈ ਸਾਡੀ ਧਾਰ ਕੱਢੇ। ਬਹੁਤ ਮਨ ਦੁਖੀ। ਮੈਂ ਵੱਡੇ ਗੁਰਦੁਆਰੇ ਜਾਂਦਾ ਹੁੰਦਾ ਸੀ ਥੌਲਾ ਪਾਉਣ, ਉੱਥੋਂ ਮੈਂ ਪੰਜ ਥੌਲੇ ਪਵਾਏ, ਕੋਈ ਖਾਸ ਫਾਇਦਾ ਨਹੀਂ ਸੀ। ਮੈਂ ਕਿਹਾ ਘਰ ਵਾਲੀ ਦੇ ਜਨੇਊ ਨਿਕਲਿਆ, ਦੀਂਹਦਾ ਹੈ ਨਹੀਂ, ਕੰਧਾਂ 'ਚ ਵੱਜਦੀ ਫਿਰਦੀ ਹੈ, ਨਾ ਕੋਈ ਰੋਟੀ ਪਕਾਉਣ ਵਾਲਾ, ਨਾ ਕੋਈ ਧਾਰ ਕੱਢਣ ਵਾਲਾ। ਉਹ ਆਂਹਦਾ ਬਾਈ ਤੂੰ ਨਲਕੇ ਵਾਲੀ ਜਗ੍ਹਾ 'ਤੇ ਜਾ, ਇੱਥੇ ਪਰਮਜੀਤ ਬਾਬੇ ਪਰਮਜੀਤ ਦੇ ਡੇਰੇ। ਇੱਥੇ ਆ ਗਿਆ। ਬਾਬਾ ਜੀ ਦੀ ਨੂੰਹ ਉੱਥੇ ਪੜ੍ਹੀ ਜਾਂਦੀ ਹੈ ਬਾਹਰ 'ਚ, ਬਾਬਾ ਜੀ ਪਿੰਡ ਗਏ ਵੇ। ਉਹਨੇ ਆਪਦੀ ਸੱਸ ਨੂੰ ਆਵਾਜ਼ ਮਾਰੀ, ਬਾਬਾ ਦੇ ਘਰ ਵਾਲੀ ਨੂੰ, ਬੀਬੀ ਹੈ ਕਿ ਸੰਗਤ ਆਈ ਹੈ। ਮੈਨੂੰ ਉਹਦੀ ਆਂਹਦੀ ਆਓ ਭਾਈ। ਮੈਂ ਕਿਹਾ ਭਾਈ ਬਾਬਾ ਆਂਹਦੀ ਪਿੰਡ ਗਿਆ ਵਾ। ਉਹਨਾਂ ਨੇ ਫੋਨ ਲਾ ਤਾ ਵੀ ਸੰਗਤ ਆਈ ਆ ਰੋਡਿਆਂ ਤੋਂ ਅਤੇ ਤੁਹਾਨੂੰ ਉਡੀਕਦੇ ਆ। ਬਾਬਾ ਦਾ ਪੰਜਾਂ ਸੱਤਾਂ ਮਿੰਟਾਂ 'ਚ ਆ ਗਿਆ। ਬਾਬਾ ਜੀ ਨੂੰ ਹਕੀਕਤ ਦੱਸੀ, ਬਾਬਾ ਜੀ ਆਹ ਗੱਲ ਹੈ। ਭੈਣੋ ਤੁਸੀਂ ਸੱਚ ਨਹੀਂ ਮੰਨਣਾ, ਤੀਜੇ ਥੌਲੇ ਰੋਟੀਆਂ ਪਕਾਉਣ ਲੱਗ ਗਈ ਮੇਰੇ ਘਰ ਵਾਲੀ ਅਤੇ ਧਾਰਾਂ ਕੱਢਣ ਲੱਗ ਗਈ ਤੀਜੇ ਥੌਲੇ। ਬਾਬਾ ਜੀ ਦੇ ਪੰਜ ਥੌਲੇ ਲਗਾਤਾਰ ਪਾਉਣੇ ਭਾਈ, ਪੰਜ ਪਾਉਣੇ ਆ ਹਫ਼ਤੇ ਹਫ਼ਤੇ ਪਿੱਛੋਂ। ਉਹ ਵੇਖ ਲਓ ਟੱਲੀ ਵਰਗੀ ਬਣੀ ਫਿਰਦੀ ਹੈ।
ਫਿਰ ਨਿਕਲਿਆ ਮੇਰੇ ਅਤੇ ਇੱਥੋਂ ਲਾ ਕੇ ਢਿੱਡ ਤੋਂ ਇੱਕ ਤਾਈਂ। ਮੈਂ ਬਾਬਾ ਜੀ ਆਹ ਕੀ ਹੋ ਗਿਆ? ਆਂਹਦਾ ਕੋਈ ਨਹੀਂ, ਫਿਕਰ ਨਾ ਕਰ। ਤੀਜੇ ਥੌਲੇ ਮੈਨੂੰ ਜਮਾਂ ਸੁੱਕ ਗਏ ਪਿਲਕਰੇ ਜਿਹੜੇ ਸਾਰੇ ਢਿੱਡ 'ਤੇ ਸੀਗੇ। ਅਤੇ ਆਹ ਵੇਖ ਲਓ, ਤੁਹਾਡੇ ਸਾਹਮਣੇ ਖੜ੍ਹਾ, ਕਿਸੇ ਨਿਸ਼ਾਨ ਵੀ ਹੈ ਨਹੀਂ ਮੇਰੇ।
ਮੇਰੇ ਨਾਲ ਜਸਪਾਲ ਸਿੰਘ ਪੰਨੂ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਵੀ ਕਰਾਂਗੇ, ਇਹ ਵੀ ਇਸ ਸਥਾਨ ਦੇ ਜਿਹੜੇ ਸੇਵਾਦਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਪੰਨੂ, ਮੈਂ ਕਾਂਗਰਸ ਕਿਸਾਨ ਸੈੱਲ ਪੰਜਾਬ ਦਾ ਜਿਹੜਾ ਉਪ ਚੇਅਰਮੈਨ ਆ। ਇਹ ਜੋ ਪਵਿੱਤਰ ਸਥਾਨ ਆ, ਧੰਨ ਧੰਨ ਸੁਆਮੀ ਸ਼ੰਕਰਾਪੁਰੀ ਮਹਾਰਾਜ ਜੀ ਦਾ ਤਪ ਸਥਾਨ ਆ। ਬਹੁਤ ਪੁਰਾਣੀ ਮਹੱਤਤਾ ਇਸ ਸਥਾਨ 'ਤੇ, ਕਿਉਂਕਿ ਇਸ ਸਥਾਨ 'ਤੇ ਜਦੋਂ ਦੇ ਬਾਬਾ ਪਰਮਜੀਤ ਸਿੰਘ ਜੀ ਲਬਲਾਨ ਦੇ ਵਿੱਚ ਰਹਿੰਦੇ ਸੀ, ਉਹਨਾਂ ਦੀ ਉੱਥੇ ਨਿਗਾਹ ਚਲੀ ਗਈ, ਨਿਗਾਹ ਐਨਕਾਂ ਲੱਗ ਗਈਆਂ। ਉਸ ਤੋਂ ਬਾਅਦ ਬੜਾ ਇਲਾਜ ਕਰਾਇਆ ਬਾਹਰ ਦੇ ਵਿੱਚ, ਵੱਡੇ ਵੱਡੇ ਬਾਹਰ ਡਾਕਟਰ ਵੀ ਆਪਾਂ ਨੂੰ ਪਤਾ ਹੈਗੇ ਆ, ਪਰ ਇਹਨਾਂ ਨੂੰ ਉੱਥੇ ਕੋਈ ਫਰਕ ਨਹੀਂ ਪਿਆ। ਇਹ ਉਦੋਂ ਸਧਾਰਨ ਤੌਰ 'ਤੇ ਉੱਥੇ ਆਪਦੀ ਦਸਾਂ ਨੌਂ ਦੀ ਕਿਰਤ ਕਮਾਈ ਕਰਨ ਵਾਸਤੇ ਗਏ ਸੀਗੇ। ਉਸ ਤੋਂ ਬਾਅਦ ਜਦੋਂ ਇਹ ਫਿਰ ਇੰਡੀਆ ਆ ਗਏ, ਇੰਡੀਆ ਆਉਣ ਤੋਂ ਬਾਅਦ ਇਹਨਾਂ ਨੇ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਇੱਥੇ ਵੀ ਨਾ ਠੀਕ ਹੋਏ। ਫਿਰ ਇਹ ਕਿਸੇ ਸਾਧੂ ਸੰਤਾਂ ਮਹਾਂਪੁਰਸ਼ਾਂ ਕੋਲੇ ਗਏ, ਉਹਨਾਂ ਕੋਲੇ ਗਏ ਵੀ ਇਸ ਤਰ੍ਹਾਂ ਕਰਕੇ ਸਾਡੀ ਨਿਗਾਹ ਦਾ ਜਿਹੜਾ ਸਾਨੂੰ ਦਿਸਣੋਂ ਬੰਦ ਹੋਇਆ ਪਿਆ, ਤਿੰਨ ਨੰਬਰ ਦੀਆਂ ਐਨਕਾਂ ਲੱਗੀਆਂ ਪਈਆਂ। ਫਿਰ ਉਹਨਾਂ ਨੇ ਬਚਨ ਕੀਤੇ ਵੀ ਤੁਹਾਡੇ ਜਿਹੜੀ ਬਾਹਰ ਖੇਤਾਂ ਦੇ ਵਿੱਚ ਝਿੜੀ ਆ, ਇਹ ਝਿੜੀ ਦੇ ਵਿੱਚ ਬਹੁਤ ਹੀ ਸਾਧੂ ਸੰਤ ਮਹਾਂਪੁਰਸ਼ਾਂ ਦਾ ਵਾਸਾ, ਬਹੁਤ ਸਾਧੂ ਸੰਤ ਜਿਹੜੇ ਇੱਥੇ ਆਉਂਦੇ ਆ, ਉਹਨਾਂ ਨੇ ਪੁਰਾਣੇ ਤਪ ਕੀਤੇ ਆ। ਤੁਸੀਂ ਉੱਥੇ ਇੱਕ ਨਲਕਾ ਲਾਓ, ਨਲਕੇ ਤੋਂ ਰੋਜ਼ਾਨਾ ਪੰਜ ਜਿਹੜੇ ਆ ਚੂਲੇ ਉਹ ਛਕ ਲਿਆ ਕਰੋ ਅਤੇ ਪੰਜ ਹੀ ਅੱਖਾਂ 'ਤੇ ਛਿੱਟੇ ਮਾਰ ਲਏ ਪੰਜ ਵਾਰੀ। ਬਾਬਾ ਜੀ ਨੇ ਇਸੇ ਤਰ੍ਹਾਂ ਕੀਤਾ ਅਤੇ ਇਹਨਾਂ ਦੀ ਹੌਲੀ ਹੌਲੀ ਜਿਹੜੀ ਆ ਨਿਗਾਹ ਉਹ ਵਾਪਸ ਆ ਗਈ, ਐਨਕਾਂ ਉਤਰ ਗਈਆਂ। ਉਸ ਤੋਂ ਬਾਅਦ ਫਿਰ ਇਹ ਲਬਲਾਨ 'ਚ ਚਲੇ ਗਏ। ਲਬਲਾਨ 'ਚ ਜਾਣ ਤੋਂ ਬਾਅਦ ਫਿਰ ਉੱਥੇ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਦਸਾਂ ਨੌਂ ਦੀ ਕਿਰਤ ਕਮਾਈ ਕਰਨ ਦੀ, ਪਰ ਉੱਥੇ ਵੀ ਫਿਰ ਇਹਨਾਂ ਨੂੰ ਆਵਾਜ਼ ਆਈ ਕਿ ਤੁਹਾਨੂੰ ਵਾਪਸ ਹੀ ਜਾਣਾ ਪੈਣਾ punjab. ਉੱਥੇ ਤੁਸੀਂ ਆਪਣੇ ਜਿਸ ਜਗ੍ਹਾ ਨਲਕਾ ਲੱਗਾ ਉਸ ਜਗ੍ਹਾ ਜਾ ਕੇ ਸੇਵਾ ਕਰੋ। ਜੋ ਵੀ ਸ਼ਰਧਾ ਭਾਵਨਾ ਨਾਲ ਉੱਥੇ ਇਨਸਾਨ ਆਊਗਾ, ਸੇਵਾ ਜੋ ਆਪਣੀਆਂ ਮਨੋਕਾਮਨਾ ਲੈ ਕੇ ਆਊਗਾ, ਅਸੀਂ ਸਾਧੂ ਸੰਤ ਮਹਾਂਪੁਰਸ਼ ਪੀਰ ਫਕੀਰ ਉੱਥੇ ਸਦਾ ਹਾਜ਼ਰ ਹਾਂ। ਸੁਆਮੀ ਸ਼ੰਕਰਾਪੁਰੀ ਮਹਾਰਾਜ ਜੀ ਦਾ ਇਹ ਪਵਿੱਤਰ ਸਥਾਨ ਆ। ਸਾਰਿਆਂ ਦੇ ਅਸੀਂ ਦੁੱਖ ਜਿਹੜੇ ਆ ਦਰਦ ਉਹ ਅਸੀਂ ਦੂਰ ਕਰਿਆ ਕਰਾਂਗੇ। ਜੋ ਵੀ ਇਸ ਨਲਕੇ 'ਤੇ ਛਿ ਪੰਜ ਵਾਰੀ ਛਿੱਟੇ ਜਾਣ ਲਾਊਗਾ, ਕੋਈ ਅੱਖਾਂ ਦੀ ਸ਼ਿਕਾਇਤ ਆ ਉਹ ਦੂਰ ਹੋਊਗੀ। ਸਰੋਵਰ ਦੇ ਵਿੱਚ ਜੋ ਵੀ ਇਨਸਾਨ ਸ਼ਰਧਾ ਭਾਵਨਾ ਨਾਲ ਪੰਜ ਵਾਰੀ ਇਸ਼ਨਾਨ ਕਰਦਾ ਆ ਕੇ, ਉਹਦੇ ਜੋ ਫੋੜੇ ਫੈਂਸੀਆਂ ਵਗੈਰਾ ਜੋ ਉਹ ਸਭ ਉਹਨਾਂ ਦੇ ਦੂਰ ਹੋ ਜਾਂਦੇ ਆ। ਦੂਸਰੇ ਪਾਸੇ ਜੇ ਕਿਸੇ ਦੀ ਕੋਈ ਗਲਤ, ਕਈਆਂ ਵਾਰ ਘਰਾਂ ਦੇ ਵਿੱਚ ਕੋਈ ਚੱਕਰ ਪੈ ਜਾਂਦੇ ਆ, ਉਹ ਵੀ ਇਸ ਪਵਿੱਤਰ ਸਥਾਨਾਂ 'ਤੇ ਬਹੁਤ ਕਿਰਪਾ, ਸਾਧੂ ਸੰਤਾਂ ਦੀ ਕਿਰਪਾ, ਬਾਬਾ ਜੀ ਜੋ ਉਹਨਾਂ 'ਤੇ ਹੱਥ ਰੱਖਦੇ ਆ, ਕਿਰਪਾ ਕਰਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਪ੍ਰਕਾਸ਼ ਆ, ਸੁਬਾਹ ਸ਼ਾਮ ਬਾਣੀ ਪੜ੍ਹੀ ਜਾਂਦੀ ਹੈ, ਅਖੰਡ ਪਾਠ ਸਾਹਿਬ ਤਕਰੀਬਨ ਚੱਲਦੇ ਰਹਿੰਦੇ ਇੱਥੇ, ਸੁਖਮਨੀ ਸਾਹਿਬ ਦੇ ਪਾਠ ਵੀ ਹੁੰਦੇ ਰਹਿੰਦੇ ਆ। ਸੰਗਤਾਂ ਇੱਥੇ ਆਉਂਦੀਆਂ, ਆਪੋ ਆਪਣੀਆਂ ਸ਼ਰਧਾ ਭਾਵਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਅਤੇ ਅਖੰਡ ਪਾਠ ਸਾਹਿਬ ਇੱਥੇ ਪ੍ਰਕਾਸ਼ ਕਰਾਉਂਦੇ ਆ। ਦਾਸ ਨੂੰ ਵੀ ਬਹੁਤ ਤਕੜੀ ਪ੍ਰੋਬਲਮ ਪੈ ਗਈ ਸੀ ਘਰਦਿਆਂ ਦੀ। ਮੇਰੇ ਘਰ ਦੇ ਵੀ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ। ਮੈਂ ਬਹੁਤ ਵੱਡਿਆਂ ਵੱਡਿਆਂ ਡਾਕਟਰਾਂ ਕੋਲੇ ਲੱਗਿਆ, ਪਰ ਕੋਈ ਕਹਿੰਦਾ ਸੀ ਇਹਦੇ ਦਿਮਾਗ 'ਤੇ ਟੈਨਸ਼ਨ ਆ, ਕੋਈ ਕਹਿੰਦਾ ਸੀ ਬੋਝ ਆ, ਕੋਈ ਕਹਿੰਦਾ ਸੀ ਕੁਛ ਆ, ਕੋਈ ਕਹਿੰਦਾ ਕੁਛ ਆ। ਮੈਂ ਬੜਾ ਹੀ ਇਲਾਜ ਕਰਵਾਇਆ, ਪਰ ਕਿਤੋਂ ਵੀ ਠੀਕ ਨਹੀਂ ਹੋਏ। ਇਸ ਪਵਿੱਤਰ ਸਥਾਨਾਂ 'ਤੇ ਜਦੋਂ ਮੈਨੂੰ ਦੱਸ ਪਈ, ਤਕਰੀਬਨ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਦੀ ਗੱਲ ਆ, ਅਤੇ ਮੈਂ ਇਸ ਪਵਿੱਤਰ ਸਥਾਨਾਂ 'ਤੇ ਉਹਨਾਂ ਨੂੰ ਲੈ ਕੇ ਆਇਆ। ਜਿਸ ਤਰ੍ਹਾਂ ਬਾਬਾ ਜੀ ਨੇ ਬਚਨ ਕੀਤੇ, ਉਸੇ ਤਰ੍ਹਾਂ ਹੀ ਇਹਨਾਂ ਦੇ ਬਚਨ ਮੰਨੇ ਅਤੇ ਅੱਜ ਪਰਿਵਾਰ ਜਿਹੜਾ ਉਹ ਤਰੱਕੀਆਂ 'ਤੇ ਆ। ਦਾਸ ਨੂੰ ਵੀ ਨਵੇਂ ਨਵੇਂ ਜਿਹੜੀ ਪਾਰਟੀ ਦੇ ਵਿੱਚ ਅਹੁਦੇ ਮਿਲ ਰਹੇ ਆ ਔਰ ਪਰਿਵਾਰ ਵੀ ਸੁਖੀ ਆ। ਇਸ ਕਰਕੇ ਜੋ ਵੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦਾ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਜਿਸ ਤਰ੍ਹਾਂ ਮੇਰੀਆਂ ਵੀ ਹੋਈ, ਮੈਂ ਵੀ ਜੋ ਬਾਬਾ ਜੀ ਦਾ ਬਚਨ ਹੁੰਦਾ ਸੀ ਉਹ ਮੰਨਦੇ ਸੀ, ਅਜੇ ਵੀ ਮੰਨਦੇ ਹਾਂ। ਹੁਣ ਵੀ ਦਾਸ ਦੀ ਰਾਤ ਬਾਬਾ ਜੀ ਨੇ ਤਕਰੀਬਨ ਮੈਨੂੰ ਫੋਨ ਕੀਤਾ, ਮੈਂ ਜ਼ਰੂਰੀ ਰੁਝੇਵੇਂ ਛੱਡ ਕੇ ਇਹਨਾਂ ਦਾ ਬਚਨ ਮੰਨਦਾ ਹੋਇਆ ਮੈਂ ਇੱਥੇ ਪਹੁੰਚਿਆ, ਕਿਉਂਕਿ ਬਾਬਾ ਜੀ ਨੂੰ ਕੋਈ ਜ਼ਰੂਰੀ ਗੱਲਬਾਤ ਕਰਨੀ ਸੀ। ਅੱਜ ਮੈਨੂੰ ਵੀ ਤੁਹਾਡੇ ਰੂਬਰੂ ਇੱਥੇ ਹੋਣ ਦਾ ਮੌਕਾ ਮਿਲਿਆ। ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਤੁਹਾਡੇ ਦੋਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਲੁਧਿਆਣੇ ਤੋਂ ਇੱਥੇ ਪਹੁੰਚ ਕੇ ਇਸ ਪਵਿੱਤਰ ਸਥਾਨਾਂ ਦੀ ਜਿਹੜੀ ਆ ਉਹ ਇਤਿਹਾਸ ਸੰਗਤਾਂ ਦੇ ਸਾਹਮਣੇ ਰੱਖਿਆ। ਤੁਸੀਂ ਗੁਰੂ ਘਰ ਦਾ ਇਤਿਹਾਸ ਉਹ ਲੋਕਾਂ ਨੂੰ ਦੱਸ ਕੇ ਗੁਰੂ ਘਰ ਨਾਲ ਜੋੜ ਰਹੇ ਹੋ ਔਰ ਲੋਕਾਂ ਦੀਆਂ ਇੱਥੇ ਦੁੱਖ ਤਕਲੀਫਾਂ ਵੀ ਜਿਹੜੀਆਂ ਉਹ ਹੱਲ ਹੁੰਦੀਆਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਤੁਸੀਂ ਵੀ ਗੁਰੂ ਸਾਹਿਬ ਦਾ ਹੁਕਮ ਮੰਨਦੇ ਹੋਏ ਗੁਰੂ ਸਾਹਿਬ ਦੀ ਇਹ ਵੀ ਇੱਕ ਸੇਵਾ ਹੁੰਦੀ ਹੈ। ਪੱਤਰਕਾਰ ਭਾਈਚਾਰੇ ਦੇ ਵਿੱਚ ਵੀ ਬੜੀ ਵਧੀਆ ਚੌਥਾ ਥੰਮ੍ਹ ਇਹਨੂੰ ਗਿਣਿਆ ਗਿਆ। ਜਿਸ ਤਰ੍ਹਾਂ ਤੁਸੀਂ ਸਹੀ ਤਰੀਕੇ ਨਾਲ ਪੱਤਰਕਾਰੀ ਕਰ ਰਹੇ ਆ, ਮੈਂ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਹਾਡੇ ਦੋਨੇ ਵੀਰਾਂ ਦੇ ਸਿਰ 'ਤੇ ਹੱਥ ਰੱਖੇ, ਤੁਹਾਨੂੰ ਇਸੇ ਤਰ੍ਹਾਂ ਹੀ ਧਾਰਮਿਕ ਸਥਾਨਾਂ ਦੇ ਜਿਹੜੇ ਆ ਇਤਿਹਾਸ ਸੰਗਤਾਂ ਦੇ ਸਨਮੁਖ ਕਰਨ ਦਾ ਬਲ ਬਖਸ਼ਿਸ਼ ਕਰੇ। ਮੈਂ ਦੁਬਾਰੇ ਫਿਰ ਆਪ ਜੀ ਦਾ ਧੰਨਵਾਦ ਕਰਦਾ, ਬਾਬਾ ਪਰਮਜੀਤ ਸਿੰਘ ਜੀ, ਜੋ ਇਸ ਪਵਿੱਤਰ ਸਥਾਨਾਂ 'ਤੇ ਡੇਰਾ ਦੁੱਖ ਨਿਵਾਰਨ ਸਾਹਿਬ ਲੰਗਿਆਣਾ ਸਾਹਿਬ ਵਿਖੇ ਇੱਥੋਂ ਦੇ ਮੁੱਖ ਸੇਵਾਦਾਰ ਹਨ, ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਅਤੇ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਹੈ ਜੀ ਇਤਿਹਾਸ ਨਲਕੇ ਵਾਲੀ ਜਗ੍ਹਾ ਦਾ, ਜੋ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਲੰਗਿਆਣਾ ਖੁਰਦ ਵਿੱਚ ਹੈ ਤੇ ਲੋਕ ਇਸ ਜਗ੍ਹਾ ਦੇ ਉੱਪਰ ਆਉਂਦੇ ਨੇ, ਨਤਮਸਤਕ ਹੁੰਦੇ ਨੇ ਤੇ ਜੋ ਇਸ ਜਗ੍ਹਾ ਦੇ ਉੱਪਰ ਨਲਕਾ ਲੱਗਿਆ ਹੋਇਆ ਹੋਇਆ ਉਸ ਤੋਂ ਲੋਕ ਛਿੱਟੇ ਮਾਰਦੇ ਨੇ, ਜਲ ਛਕਦੇ ਨੇ, ਜਿਸ ਨਾਲ ਵੱਡੀਆਂ ਵੱਡੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਦੀਆਂ ਦੂਰ ਹੁੰਦੀਆਂ ਨੇ। ਲੋਕਾਂ ਦੀਆਂ ਭਾਵਨਾਵਾਂ, ਸ਼ਰਧਾ ਇਸ ਜਗ੍ਹਾ ਦੇ ਨਾਲ ਬਹੁਤ ਜੁੜੀ ਹੋਈ ਹੈ। ਐਤਵਾਰ, ਮੰਗਲਵਾਰ ਤੇ ਵੀਰਵਾਰ ਇਸ ਦਿਨਾਂ ਦੇ ਵਿਚਕਾਰ ਇਸ ਜਗ੍ਹਾ ਦੇ ਉੱਪਰ ਸੰਗਤਾਂ ਆਉਂਦੀਆਂ, ਆ ਕੇ ਆਪਦੀਆਂ ਜਿਹੜੀਆਂ ਮਨੋਕਾਮਨਾ ਉਹ ਇੱਥੇ ਸੁੱਖਦੀਆਂ ਤੇ ਲੋਕਾਂ ਦੀਆਂ ਸੁੱਖਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਸੋ ਤੁਸੀਂ ਵੀ ਆਓ, ਜ਼ਰੂਰ ਇਸ ਜਗ੍ਹਾ ਦੇ ਦਰਸ਼ਨ ਕਰਕੇ ਜਾਓ ਤੇ ਆਪਣਾ ਜੀਵਨ ਸਫਲ ਕਰੋ। The city headlines ਦੇਖ ਰਹੇ ਹੋ ਤੁਸੀਂ, ਮੈਂ ਤੁਹਾਡਾ ਦੋਸਤ ਗਗਨ ਸਮਾਤ, ਨਾਲ ਕੈਮਰਾਮੈਨ ਗੁਰਸੰਤ ਸਮਾਤ।